ਨਗਰ ਵਸਾਏ ਰੱਬ ਦੇ ਵਸਦੇ, ਜਿੱਥੇ ਕਦਮ ਫਕੀਰਾਂ ਪਾਏ। ਪੰਜਾਂ ਪੀਰਾਂ ਦੀ ਥਾਪਨਾ, ਦਾਤਾ ਬੇਲ ਵਧਾਏ। ਨਵੀਂ ਕਹਾਣੀ ਇੱਕ ਤਾਂ ਸੁਣ ਲਓ ਮੇਰੇ ਵੀਰ, ਹਾਲ ਸੁਣਾਵਾਂ ਤੁਹਾਨੂੰ ਸ਼ਹਿਰ ਤੇ ਬੰਬੋਰ। ਆਦਮ ਜਾਮ ਉੱਥੇ ਬਾਦਸ਼ਾਹੀ ਕਰਦਾ, ਸਿੰਘ ਤੇ ਗਊ ਨੂੰ ਜਿਹੜਾ ਇੱਕੇ ਰਸਤੇ ਤੋਰਦਾ। ਬਾਗ ਬਗੀਚੇ ਨਦੀਆਂ ਨਾਲੇ ਸ਼ਹਿਰ ਬੰਬੋਰ, ਸੋਹਣੀਆਂ ਸੂਰਤਾਂ ਰੰਗ ਹੁਸਨ ਜਵਾਨੀ ਜੋਰ। ਸੁੰਨੀਆਂ ਹੱਟਾਂ ਨੂੰ ਛੱਡ ਜਾਣ ਹੱਟਾਂ ਦੇ ਬਾਣੀ, ਨਾਮ ਨਿਸ਼ਾਨ ਹੈ ਨੀ ਜਿੱਥੇ ਠੱਗ ਚੋਰ ਦਾ। ਤੌਲੇ ਆ ਗਏ ਵਰ ਬਿਹਾਰੀ ਆਦਮ ਜਾਮ ਦਾ, ਖਾਲੀ ਚੱਲਿਆ ਦੁਨੀਆ ਵਿੱਚੋਂ ਮੱਥੇ ਨੂੰ ਠੋਰ ਦਾ। ਨਾ ਕਰ ਪੁੱਤਰ ਧੀ ਤਾਂ ਬਖਸ਼ੀਂ ਮੇਰਿਆ ਮਾਲਕ, ਘਰ ਵਿੱਚ ਘਾਟਾ ਹੈ ਨੀ ਕਿਸੇ ਗੱਲ ਹੋਰ ਦਾ। ਮਾਲਕ ਮੇਰਾ ਸਭ ਦੀਆਂ ਕਰੇ ਮਰਿਆਦਾ ਪੂਰੀ, ਕਾਹਤੋਂ ਬੈਠਾ ਸ਼ਾਹਾ ਤੂੰ ਹੱਡੀਆਂ ਨੂੰ ਚੋਰ। ਜਗ ਦਰਸ਼ਨ ਦਾ ਮੇਲਾ, ਇੱਥੇ ਕੌਣ ਗੁਰੂ ਕੌਣ ਚੇਲਾ, ਜੱਗੋਂ ਉੱਠ ਜੋ ਪੌਰ ਕੇਲਾ, ਸਤਿਆ ਜਗ ਤਾਰ ਜੂ। ਰਾਜੇ ਆਦਮ ਜਾਮ ਨੇ ਕੁਛ ਦਾਨ ਕਰਿਆ, ਕੁਛ ਰੱਬ ਦਾ ਨਾਂ ਲਿਆ। ਉਹਦੇ ਘਰ ਲੜਕੀ ਹੋਈ, ਕੁੜੀ ਸੱਸੀ ਜਿਹਨੂੰ ਕਹਿੰਦੇ ਨੇ। ਜਿਸ ਵਕਤ ਬੱਚਾ ਹੋਇਆ, ਬਾਦਸ਼ਾਹ ਨੇ ਪੰਡਤ ਜੀ ਬੁਲਾ ਲਏ। ਪੰਡਤ ਜੀ, ਤੁਸੀਂ ਜੋਤ ਲਾ ਕੇ ਪੱਤਰੀ ਦੇਖ ਕੇ ਆਏ ਤਾਂ ਦੱਸੋ ਵੀ ਆਹ ਮੇਰਾ ਬੱਚਾ ਠੀਕ ਟਾਈਮ ਲਿਖਾ ਦੂੰ? ਪੰਡਿਤ ਜੀ ਨੇ ਪੱਤਰੀ ਦੇਖੀ, ਸਿਰ ਮਾਰਿਆ। ਕਹਿੰਦਾ, ਪੰਡਿਤ ਜੀ, ਸਿਰ ਕਿਉਂ ਮਾਰਦੇ ਹੋ? ਬੋਲ ਕੇ ਦੱਸੋ ਕੀ ਗੱਲ? ਕਹਿੰਦਾ, ਮਹਾਰਾਜ ਜੀ, ਬਾਦਸ਼ਾਹ ਸਲਾਮਤ, ਗੱਲ ਬਹੁਤ ਬੜੀ ਆ, ਮੂੰਹ ਛੋਟਾ ਹੈ, ਜੀ ਨਹੀਂ ਕਰਦਾ ਕਹਿਣ ਨੂੰ। ਪੰਡਿਤ ਜੀ, ਜੇ ਤੁਸੀਂ ਦੱਸੋਗੇ ਨਹੀਂ, ਸਾਨੂੰ ਰਸਤੇ ਨਹੀਂ ਪਾਉਂਗੇ, ਤੁਹਾਡੇ ਬੁਲਾਇਆਂ ਦਾ ਤਾਂ ਕੋਈ ਫਾਇਦਾ ਨਾ ਹੋਇਆ। ਦੱਸਾਂ ਫਿਰ? ਦੱਸੋ ਜੀ। ਜਿਸ ਵਕਤ ਤੇਰੀ ਲੜਕੀ ਜਵਾਨ ਹੋ ਗਈ, 16 ਸਾਲ ਦੀ, ਤੇਰੇ ਪੱਗ ਨੂੰ ਦਾਗ ਲਾ ਦੂਗੀ ਲੜਕੀ ਇਹੀ ਜਿਹੀ ਆ। ਬਾਦਸ਼ਾਹ ਸਲਾਮਤ ਕਹਿੰਦਾ, ਬੜਾ ਲੋਹੜਾ ਹੋਇਆ ਬਾਈ, ਜੇ ਰੱਬ ਦੰਦਾ ਨਹੀਂ ਸੀ ਤਾਂ ਦੰਦਾ ਹੀ ਨਹੀਂ ਸੀ, ਜੇ ਦਿਆ ਤਾਂ ਇਹੋ ਜਿਹਾ ਬੱਚਾ ਦਿਆ, ਇਹਦੇ ਨਾਲ ਤਾਂ ਨਾ ਹੀ ਦੰਦਾ ਸਹੀ। ਬਾਦਸ਼ਾਹ ਸਲਾਮਤ ਨੇ ਸੋਚਿਆ ਵੀ ਜੇ ਇਹਨੂੰ ਬੱਚੇ ਨੂੰ ਮਾਰ ਦਿਆਂ ਤਾਂ ਇਹ ਤੋਂ ਭਾਰੀ ਪਾਪ ਕੋਈ ਨਹੀਂ, ਜੇ ਇਹਨੂੰ ਬੱਚੇ ਨੂੰ ਰੱਖ ਦਿਆਂ ਤਾਂ ਇਹ ਤੋਂ ਭਾਰੀ ਬਦਨਾਮੀ ਨਹੀਂ ਕਿਤੇ। ਨਾ ਤਾਂ ਮਾਰੋ ਨਾ ਰੱਖੋ, ਬੰਦ ਕਰਕੇ ਸੰਦੂਕ ਦੇ ਵਿੱਚ ਦਰਿਆ 'ਚ ਹੜਾ ਦਿਓ। ਲੱਕੜੀ ਲਿਆ ਕੇ ਸੰਦੂਕ ਤਿਆਰ ਕਰਾਉਂਦਾ, ਭਲਾ ਐਂ ਕਰਾਉਂਦਾ। ਲੱਕੜੀ ਚੰਦਨ ਦੀ ਮੰਗਵਾ ਲਈ ਆਦਮ ਹਜਾਮ ਨੇ, ਆ ਕੇ ਵੱਢੀ ਜਿਹੜੇ ਬਈ ਲੱਕੜ ਦੀ ਚੀਰ। ਕੋਈ ਘੜਦੇ ਰੰਦਣ ਦਰਜਾਂ ਨੂੰ ਮਲਿਆਉਂਦੇ, ਛੇਤੀ ਤਿਆਰ ਕੀਤਾ ਨਾਲ ਹੀ ਤਦਬੀਰ। ਸੱਸੀ ਨਾਮ ਇਹਦਾ ਬੇਟੀ ਆਦਮ ਹਜਾਮ ਦੀ, ਲਿਖ ਕੇ ਚਿੱਠੀ ਗਲ ਵਿੱਚ ਪਾਈ ਐ ਤਸਵੀਰ ਦੇ। ਐ ਤਿੰਨ ਲਾਲ ਤੇਰੇ ਪਾਲਣ ਕਰਨ ਦਹੇਜ ਦੇ, ਲੜ ਨਾਲ ਬੰਨ੍ਹ ਤੇ ਗਿਣ ਕੇ ਸੱਸੀ ਦੇ ਚੀਰ ਦੇ। ਲੜ ਨਾਲ ਬੰਨ੍ਹ ਤੇ ਗਿਣ ਕੇ ਬਈ ਸੱਸੀ ਦੇ ਚੀਰ ਦੇ। ਮਰ ਕੇ ਦੇਖੀ ਧੀਏ ਹੱਥਾਂ ਨਾਲ ਹੜਾਉਂਦੇ, ਕਿਹੜਾ ਮੋੜੇ ਅੱਖਰ ਜੋ ਲਿਖੇ ਤਕਦੀਰ ਦੇ। ਕਿਹੜਾ ਮੋੜੇ ਅੱਖਰ ਜੋ ਲਿਖੇ ਤਕਦੀਰ ਦੇ। ਬੰਦ ਕਰਕੇ ਵਿੱਚ ਹੜਾ ਗਈ ਸੰਦੂਕ ਦੇ, ਹੜੀ ਜਾਂਦੀ ਵਿੱਚ ਤਾਂ ਡੂੰਘੇ ਜਿਹੇ ਨੀਰ ਦੇ। ਪਾਣੀ ਚੜ੍ਹਿਆ ਆਉਂਦਾ, ਪਿੰਡਾਂ ਨੂੰ ਹੜ੍ਹਾਉਂਦਾ, ਤੜਾਂ ਪੈਂਦੀਆਂ ਵਿੱਚ ਤਾਂ ਪਾਣੀ ਦੇ ਬਹੀੜ ਦੇ। ਹੜ੍ਹ ਦਾ ਬਖਸ ਜਦੋਂ ਆਤੇ ਨੇ ਦੇਖਿਆ, ਲੱਡੂ ਸੁੱਖ ਦਾ ਉਹ ਤਾਂ ਭਾਰੇ ਜਿਹੇ ਪੀਰ ਦੇ।
ਲੱਡੂ ਸੁੱਖ ਦਾ ਆ ਤਾਂ ਬਈ ਪਾਰੇ ਜੇ ਪੀਰ ਦੇ। ਹੜ੍ਹ ਦਾ ਬਖਸ਼ ਜਦੋਂ ਕੋਲੇ ਆ ਗਿਆ ਆ ਤੇ ਘਰ ਨੂੰ ਲੈ ਗਿਆ ਅੱਜ ਦਿਨ ਫਿਰ ਕੇ ਉਸ ਫਕੀਰ ਦੇ। ਕਰੇ ਸੰਦੂਖ ਲਿਆਇਆ, ਛੇਤੀ ਕੁਲਫ ਲਹਾਇਆ, ਜਦ ਸੱਸੀ ਦਾ ਦਰਸ਼ਨ ਪਾਇਆ, ਤਨ ਭਰ ਪ੍ਰਭੂ ਦੀ ਮਾਇਆ, ਸੱਤਿਆ ਜਗ ਤਾਰ ਜੂ।